Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਲਾਈਵ ਤਸਵੀਰਾਂ ਇਸ ਵੇਲੇ ਜੰਡਿਆਲੀ ਤੋਂ, ਜਿੱਥੇ ਕਿ ਤੀਸਰਾ ਦਿਨ ਫਾਈਨਲ ਡੇ 'ਚ ਪਹੁੰਚ ਚੁੱਕਾ ਹੈ ਐਮਪਾਇਰ ਜਿਹੜਾ ਹਾਰਸ ਕੱਪ 2025, ਯਾਨੀ ਕਿ ਨੌਵਾਂ ਜਿਹੜਾ ਸ਼ੋਅ ਹੈ। ਸੋ ਉਹਦੇ ਵਿੱਚ ਪੂਰੇ ਪੰਜਾਬ ਤੋਂ ਹੀ ਨਹੀਂ ਬਲਕਿ ਪੂਰੇ ਦੇਸ਼ ਭਰ ਤੋਂ ਜਿਹੜੇ ਲੋਕ ਪਹੁੰਚੇ ਹੋਏ ਆ ਇੱਥੇ ਔਰ ਆਪਣਾ ਆਪਣਾ ਘੋੜਾ ਡਿਸਪਲੇ ਕਰ ਰਹੇ ਹੈ, ਘੋੜੇ ਨੂੰ ਪਾਰਟਿਸਿਪੇਟ ਵੀ ਕਰਵਾ ਰਹੇ ਹੈ ਕੰਪੀਟੀਸ਼ਨ 'ਚ। ਸੋ ਗੱਲਬਾਤ ਕਰਦੇ ਹਾਂ, ਦੇਖਦੇ ਹਾਂ, ਭਾਜੀ ਹੋਰੀ ਵੀ ਪਹੁੰਚੇ ਹੋਏ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਜੌਨ ਜੀ, ਕਿੱਥੋਂ ਹੈਗੇ ਹੋ ਤੁਸੀਂ?
ਸਰ, ਮੈਂ ਅਹਿਮਦਗੜ੍ਹ ਮੰਡੀ ਤੋਂ।
ਓਕੇ, ਸੋ ਤੁਹਾਡੇ ਨਾਲ ਅਸੀਂ ਦੇਖਿਆ ਹੈ, ਤੁਹਾਡੇ ਕੋਲ ਵੀ ਇੱਕ ਬਸ਼ੀਰਾ ਹੈਗਾ। ਸੋ ਇਹਦਾ ਡਿਟੇਲ ਦੱਸੋ ਥੋੜੀ ਜੀ।
ਸਰ, ਇਹ ਮਿਲਕ ਟੀਥ ਬਛੇਰਾ ਹੈ ਤੇ ਇਹਦਾ ਸਾਇਰ ਹੈ ਗੋਲਡਨ ਰੌਕ, ਜਿਹੜਾ ਕਿ 19 ਵਾਰ ਦਾ ਚੈਂਪੀਅਨ ਹੈ।
ਜੀ। ਜੀ। ਜੀ।
ਮਦਰ ਇਹਦੀ ਸਾਡੇ ਕੋਲ ਹੀ ਹੈ।
ਜੀ।
ਸਾਡੀ ਹੋਮ ਬਰੀਡ ਹੈ ਇਹ।
Very good.
ਹਜੇ ਮਿਲਕ ਟੀਥ ਦੇ ਵਿੱਚ ਹੈ, ਤਾਂ ਅਸੀਂ ਇਹਨੂੰ ਉਰੇ ਥੋੜਾ ਮਾਹੌਲ ਦਿਖਾਣ, ਘੁਮਾਣ ਫਿਰਾਣ ਲੈ ਕੇ ਆਏ ਹਾਂ।
ਜੀ,
ਡਿਸਪਲੇ ਦੇ ਵਿੱਚ ਪਾਇਆ ਅਸੀਂ ਇਹਨੂੰ, ਪਾਰਟਿਸਿਪੇਟ ਕਰਾਇਆ।
ਓਕੇ।
ਹਾਂਜੀ, ਹਾਂਜੀ, ਇਹ ਬਾਬਿਆਂ ਦੇ ਨਾਮ ਦਾ ਹੈ।
ਜੀ।
ਅਸੀਂ ਧਾਰਮਿਕ ਪਰਪਸ ਵਾਸਤੇ ਰੱਖਿਆ ਹੈ, ਸਾਡਾ ਕੋਈ ਸੇਲ ਪਰਚੇਜ ਦਾ ਨਹੀਂ ਹੈ।
ਅੱਛਾ।
ਹਾਂ, ਸਾਡਾ ਕੋਈ ਸੇਲ ਪਰਚੇਜ ਦਾ ਨਹੀਂ ਹੈ। ਜਿੱਦਣ ਸਾਡਾ ਉਰੇ ਤੁਹਾਡੇ ਜਲੰਧਰ ਬਾਈਪਾਸ ਲੁਧਿਆਣੇ ਵੀ ਨਿਕਲਦਾ ਹੈ, ਇੱਕ ਸਾਡਾ ਦਿਨ ਹੁੰਦਾ ਹੈ ਚੇਲਮ ਦਾ, ਉਦਣ ਵੀ ਨਿਕਲਦਾ ਹੈ ਤੇ ਉੱਥੇ ਮਲੇਰਕੋਟਲੇ ਵੀ ਨਿਕਲਦੇ ਆ।
ਬਿਲਕੁਲ। ਜੀ ਜੀ ਜੀ।
ਦੋ ਘੋੜੇ ਅਸੀਂ ਇਸ ਕੰਮ ਨੂੰ ਰੱਖੇ ਆ, ਇੱਕ ਵਾਈਟ ਨੁਕਰਾ, ਇੱਕ ਬਲੈਕ।
ਮਤਲਬ ਇਹ ਦੋ ਹੀ ਘੋੜੇ ਸਿਰਫ ਬਾਬਿਆਂ ਲਈ ਰੱਖੇ ਆ ਜਾਂ
ਬਾਕੀ ਤਾਂ ਘੋੜੀਆਂ ਨੇ, ਉਹ ਬਰੀਡਿੰਗ ਵਾਸਤੇ ਨੇ।
ਓਕੇ।
ਉਹਨਾਂ ਤੋਂ ਹੀ ਬਰੀਡਿੰਗ ਕਰਾ ਕੇ ਇਹ ਲਿਆ।
ਓਕੇ।
ਹਾਂਜੀ, ਹਾਂਜੀ।
ਸੋ ਕੁੱਲ ਮਿਲਾ ਕੇ ਦੋਨੋਂ ਤੁਸੀਂ ਧਾਰਮਿਕ ਲਈ ਹੈ, ਉੱਦਾਂ ਸੇਲ ਪਰਚੇਜ਼ ਦਾ ਤੇ ਅੱਜ ਇੱਥੇ ਜਿਵੇਂ ਡਿਸਪਲੇ ਕਰਾਉਣ ਲਈ ਆਏ, ਇੱਥੇ ਕੀ ਮਕਸਦ ਸੀਗਾ ਡਿਸਪਲੇ ਕਰਾਉਣ ਦਾ?
ਨਹੀਂ, ਨਹੀਂ, ਨਹੀਂ। ਡਿਸਪਲੇ ਕਰਾਉਣ ਦਾ ਮਕਸਦ ਇਹ ਸੀ ਜੀ, ਅੱਛੀ ਚੀਜ਼ ਹੈ, ਲੋਕੀ ਦੇਖਣ, ਲੋਕਾਂ ਨੂੰ ਕੁਝ ਸਮਝ ਆਵੇ ਵੀ ਹਾਂ ਵੀ ਕੋਈ ਅੱਛੀ ਚੀਜ਼ ਉੱਥੇ ਵੀ ਅਹਿਮਦਗੜ੍ਹ ਦੇ ਵਿੱਚ ਵੀ ਹੈਗੀ ਹੈ।
ਬਿਲਕੁਲ।
ਤੇ ਪ੍ਰਮੋਟ ਤਾਂ ਘੋੜਾ ਤਾਂ ਹੀ ਹੁੰਦਾ ਨਾ, ਜੇ ਆਪਾਂ ਦਿਖਾਵਾਂਗੇ। ਜੇ ਆਪਣੇ ਕੋਲ ਹੀਰਾ ਹੈ, ਆਪਾਂ ਘਰੇ ਹੀ ਅਲਮਾਰੀ 'ਚ ਹੀ ਰੱਖਾਂਗੇ ਤਾਂ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਹੀਰਾ ਕਿੱਥੇ ਹੈ।
ਤੇ ਹਜੇ ਕਿੰਨੀ ਉਮਰ ਹੈਗੀ ਇਹਦੀ?
ਹਜੇ ਤਾਂ ਜੀ ਇਹ 2 ਇਅਰਸ ਦਾ ਹੋਇਆ ਹੈ, ਮਿਲਕ ਟੀਥ ਦੇ ਵਿੱਚ ਹੈ।
ਅੱਛਾ।
ਹਾਂ, ਹਜੇ ਤਾਂ ਇਹਦੇ ਕੋਲ ਬਹੁਤ ਗਰੋਥ ਦਾ ਟਾਈਮ ਹੈ ਹਜੇ।
ਹਾਂ, ਬਿਲਕੁਲ ਠੀਕ ਹੈ ਜੀ। ਹਜੇ ਹਾਈਟ ਹੀ ਹਜੇ ਹੀ ਬਹੁਤ ਜ਼ਬਰਦਸਤ ਨਿਕਲੀ ਹੈ।
ਹਜੇ ਮਸਕੂਲਰ ਵੀ ਹੈ।
ਬਿਲਕੁਲ ਠੀਕ ਹੈ।
ਗੋਲਡਨ ਰੌਕ ਦੇ ਹੈਵੀ ਬੱਚਿਆਂ ਚੋਂ ਇੱਕ ਬੱਚਾ ਹੈ।
Okay, very good. ਤੇ ਜਿਵੇਂ ਤੁਸੀਂ ਦੱਸ ਰਹੇ ਹੋ ਇਹਦੇ ਬਾਰੇ ਕਿ ਆਹ ਹਜੇ ਮਿਲਕ ਟੀਥ ਹੀ ਹੈਗਾ, ਠੀਕ ਹੈ। ਸੋ ਇਹਦੀ ਹਾਈਟ ਅੱਗੇ ਜਾ ਕੇ ਕਿੱਥੇ ਤੱਕ ਪਹੁੰਚੇਗੀ?
ਦੇਖੋ, ਇਹ ਤਾਂ ਪਰਮਾਤਮਾ ਦੇ ਹੱਥ ਹੈ। ਅਸੀਂ ਸੋਚਦੇ ਹਾਂ 64, 65, 64 ਵੀ ਹੋ ਜੇ ਤਾਂ ਬਹੁਤ ਹੈ।
ਬਹੁਤ ਹੈ, ਬਿਲਕੁਲ।
ਹਾਂਜੀ, ਹੁਣ ਇਹ 62 ਤੋਂ ਥੋੜਾ ਜਿਹਾ ਘੱਟ ਹੈ।
ਬਿਲਕੁਲ ਠੀਕ ਹੈ ਜੀ।
61 ਤੋਂ ਜ਼ਿਆਦਾ ਹੈ।
ਠੀਕ ਹੈ।
ਹਜੇ ਇਹਦੇ ਕੋਲ ਹੈ 2-2.5 ਇੰਚ ਦੀ ਗੁੰਜਾਇਸ਼।
ਬਿਲਕੁਲ ਹੈਗੀ ਹੈ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਜਿਵੇਂ ਇਹ ਘੋੜੇ ਦੀ ਇਹ ਮਾਲਵਾੜੀ ਲਾਈਨ ਹੀ ਹੈ?
ਇਹ ਮਾਰਵਾੜੀ, ਪਿਓਰ ਮਾਰਵਾੜੀ ਹੈ ਜੀ ਇਹ।
ਤੇ ਇਹਦਾ ਜਿਹੜਾ ਤੁਸੀਂ ਕਿੰਨੀ ਕੁ ਦੇਰ ਤੋਂ ਤੁਹਾਡੇ ਕੋਲ ਹੈਗਾ? ਤੁਸੀਂ ਤਾਂ ਕਹਿ ਰਹੇ ਹੋ ਫਿਰ
ਅਸੀਂ ਤਾਂ 15-16 ਸਾਲ ਤੋਂ ਮਤਲਬ ਘੋੜਾ ਇਹ ਤਾਂ ਪਾਲ ਰਹੇ ਹਾਂ, ਪਰ ਬਾਬਿਆਂ ਦੇ ਨਾਮ ਦਾ ਹੀ ਪਾਲ ਰਿਹਾ ਸੀ ਮੈਂ।
ਓਕੇ। ਅੱਛਾ।
ਤੇ ਕਦੇ ਬਰੀਡਿੰਗ ਵਾਲਾ ਕਦੇ ਸੋਚਿਆ ਨਹੀਂ ਸੀ, ਪਰ ਇੱਕ ਦੋ ਘੋੜੇ ਅਸੀਂ ਖਰੀਦਦੇ ਸੀ, ਨੌਲੇਜ ਘੱਟ ਹੋਣ ਕਰਕੇ ਸਾਨੂੰ ਥੋੜ੍ਹੇ ਜਿਹੇ ਅੱਛੇ ਘੋੜੇ ਨਹੀਂ ਖਰੀਦ ਪਾਏ।
ਜੀ।
ਤੇ ਸਾਨੂੰ ਸਮਝਾਇਆ ਕੁਝ ਹੋਰ ਗਿਆ ਤੇ ਦਿੱਤਾ ਕੁਝ ਹੋਰ ਗਿਆ।
ਜੀ।
ਫਿਰ ਮੈਂ ਇਹੀ ਮਨ ਬਣਾਇਆ ਵੀ ਜੇ ਅੱਛੀ ਚੀਜ਼ ਚਾਹੀਦੀ ਹੈ ਤਾਂ ਉਹ ਪੈਦਾ ਹੀ ਕਰਨੀ ਪਏਗੀ।
ਬਿਲਕੁਲ ਫਾਇਦਾ ਕਰ।
ਤੇ ਪਰਮਾਤਮਾ ਨੂੰ ਹੱਥ ਜੋੜ ਕੇ ਕੀਤਾ ਵੀ ਮੈਟਿੰਗ ਕਰਾਈ ਵੀ ਭਾਈ ਪਰਮਾਤਮਾ ਤੇਰੇ ਨਾਮ ਤੇ ਅਸੀਂ ਘੋੜਾ ਲਗਾਉਣਾ ਹੈ ਤੇ ਸਾਨੂੰ ਇੱਕ ਅੱਛਾ ਘੋੜਾ ਦੇਈਂ।
ਜੀ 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 ਜੀ
ਤੇ ਪਰਮਾਤਮਾ ਨੇ ਸਾਨੂੰ ਇੱਕ ਬਹੁਤ ਅੱਛਾ ਘੋੜਾ ਦਿੱਤਾ ਵੀ।
ਜੀ। ਸੋ
ਤੇ ਲੋਕੀ ਘੋੜੀ ਪੈਦਾ ਹੋਣ ਤੇ ਲੱਡੂ ਵੰਡਦੇ ਨੇ, ਅਸੀਂ ਘੋੜਾ ਪੈਦਾ ਹੋਣ ਤੇ ਲੱਡੂ ਵੰਡਿਆ।
ਬਿਲਕੁਲ ਠੀਕ ਹੈ, ਵੈਰੀ ਗੁੱਡ।
ਹਾਂਜੀ।
ਤੇ ਜਿਵੇਂ ਹੁਣ ਇਹ ਵੀ ਅੱਗੇ ਬਰੀਡਿੰਗ ਵਗੈਰਾ ਕਰਾਉਣ ਚ ਸਪੋਰਟ ਕਰੋਗੇ?
ਬਰੀਡਿੰਗ ਦਾ ਕੋਈ ਦੇਖਾਂਗੇ ਜੀ, ਹਜੇ ਕੋਈ ਜ਼ਿਆਦਾ ਨਹੀਂ ਸਾਨੂੰ ਲਾਲਚ ਲੂਲਚ, ਬਰੀਡਿੰਗ ਦਾ ਕੋਈ ਸਾਡਾ ਸਿਸਟਮ ਨਹੀਂ ਹੈ।
ਨਹੀਂ, ਜਿਵੇਂ ਤੁਸੀਂ ਸੋਚਿਆ ਕਿ ਅੱਛੀ ਚੀਜ਼ ਤਾਂ ਉਹ ਕਹਿੰਦੇ ਨਾ ਗੁਰੂਆਂ ਨੇ ਹੀ ਕਿਹਾ ਸੀ।
ਅੱਛੀ ਚੀਜ਼ ਹੈ, ਹਾਂ, ਕੋਈ ਆਊਗਾ ਤਾਂ ਅਸੀਂ ਫ੍ਰੀ ਆਫ ਕਾਸਟ ਹੀ ਫਿਲਹਾਲ ਕਰਾਂਗੇ, ਕੋਈ ਸਾਨੂੰ ਪੈਸਿਆਂ ਪੂਸਿਆਂ ਲੈ।
ਨਹੀਂ ਨਹੀਂ, ਕਿਉਂਕਿ ਗੁਰੂਆਂ ਨੇ ਹੀ ਕਿਹਾ ਸੀ ਚੰਗੀ ਚੀਜ਼ ਜਿਹੜੀ ਵੰਡ ਦੋ, ਮਾੜੀ ਚੀਜ਼ ਨੂੰ ਰੋਕ ਲਓ। ਤੇ ਤੁਸੀਂ ਗੁਰੂਆਂ ਦਾ ਨਾਮ ਲਿੱਤਾ, ਮੈਂ ਤਾਂ ਕਿਹਾ ਜੀ।
ਹਾਂ ਜੀ ਜੀ ਜੀ। ਨਹੀਂ ਕਰਾਂਗੇ ਜੀ, ਜੇ ਕੋਈ ਆਊਗਾ ਭਾਈ ਆਪਣਾ, ਆਪਾਂ ਜ਼ਰੂਰ ਦੇਵਾਂਗੇ ਸੇਵਾ।
ਜੀ ਬਿਲਕੁਲ ਬਿਲਕੁਲ ਠੀਕ ਹੈ ਜੀ।
ਆਪਣਾ ਕੋਈ ਚਾਰਜ ਨਹੀਂ, ਕੋਈ ਕੁਛ ਨਹੀਂ, ਸੇਵਾ ਮਾਤਰ ਹੀ ਹੈ।
ਜੀ ਜੀ ਬਿਲਕੁਲ ਠੀਕ ਹੈ।
ਹਾਂਜੀ।
ਤੇ ਤੁਸੀਂ ਕੀ ਕਰਦੇ ਕੀ ਹੈਗੇ ਉੱਥੇ ਵੈਸੇ,
ਸਾਡੇ ਹੋਰ ਬਿਜ਼ਨਸ ਹੈ ਕਾਫੀ, ਸਾਡੀ ਮਸ਼ੀਨਰੀ ਵੀ ਬਣਦੀ ਹੈ ਸਾਡੇ ਕੋਲੇ, ਸਾਡਾ ਪੱਖੋਵਾਲ ਰੋਡ 'ਤੇ ਹੋਟਲ ਵੀ ਹੈ।
ਕਿਸ ਚੀਜ਼ ਦੇ ਤਾਂ ਕਿ? ਵੈਰੀ ਗੁੱਡ। ਕਿਸ ਚੀਜ਼ ਦੀ ਮਸ਼ੀਨਰੀ? ਕਿਹੜਾ ਹੋਟਲ ਹੈ
ਸਾਡਾ ਹੋਟਲ ਜੈਡ ਗ੍ਰੈਂਡ ਦੇ ਨਾਮ 'ਤੇ ਹੋਟਲ ਹੈ, ਪਹਿਲਾਂ ਉਹਦਾ ਨਾਮ ਐਵਰੀ ਹੁੰਦਾ ਸੀਗਾ।
ਜੀ? ਬਿਲਕੁਲ ਬਿਲਕੁਲ ਠੀਕ ਹੈ ਜੀ।
ਹਾਂ, ਉਹਦੇ ਵਿੱਚ ਰੂਮਸ ਹੈ, ਬੈਂਕਟ ਹਾਲ ਹੈ।
ਜੀ
ਓਮੈਕਸ ਦੇ ਵਿੱਚ ਹੀ ਰਹਿੰਦਾ ਵੈਸੇ ਮੈਂ ਉਰੇ ਲੁਧਿਆਣੇ, ਫੈਕਟਰੀ ਸਾਡੀ ਅਹਿਮਦਗੜ੍ਹ ਹੈ, ਘੋੜਾ ਅਹਿਮਦਗੜ੍ਹ ਰਹਿੰਦਾ, ਮੈਂ ਲੁਧਿਆਣੇ ਹੀ ਰਹਿੰਦਾ।
ਅੱਛਾ, ਓਕੇ, ਵੈਰੀ ਗੁੱਡ। ਸੋ ਕਿੰਨੇ ਕੁ ਹੋਰ ਆਪਣਾ ਰੱਖੇ ਹੋਏ ਆ?
ਸਾਡੇ ਕੋਲ 7 ਹੈ।
7 ਹੈ।
ਹਾਂਜੀ ਹਾਂਜੀ, ਛੋਟੇ ਬੜੇ ਮਿਲਾ ਕੇ ਹੈ।
ਸੇ ਇਹ ਜੀ ਜੀ
ਥੋੜ੍ਹੀ ਜਿਹੀ ਬਰੀਡ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ।
My name is Diljot Singh.
ਸ਼ੌਂਕ, Very good ਜੀ, Thank ਠੀਕ ਹੈ
Hello ਵੀਰੇ, ਸਤਿ ਸ੍ਰੀ ਅਕਾਲ। ਮੈਂ ਵੀ ਸ਼ੋਅ ਦੇਖਣ ਆਇਆ।
ਸਾਡੇ ਇੱਕ YouTube channel ਆ ਜੀ, ਇੱਧਰ ਦਿਖਾ ਦਿਓ ਜੀ ਸਾਨੂੰ।
ਜੀ।
ਸਾਡੇ YouTube channel ਨੂੰ ਸਬਸਕ੍ਰਾਈਬ ਕਰ ਦਿਓ, 3K subscribers ਹੋ ਗਏ, ਹੋਰ ਕਰ ਦਿਓ ਜੀ।
ਠੀਕ ਹੈ, ਠੀਕ ਠੀਕ ਹੈ ਜੀ, thank you ਜੀ।
ਗੌਰਵ ਗੇਮਿੰਗ ਨਾਮ ਆ, ਕਰ ਦਿਓ ਜੀ। ਜਿੰਨੇ ਵੀ ਜਾਣੇ ਦੇਖਦੇ ਆ।
ਠੀਕ ਹੈ ਜੀ। ਠੀਕ। ਤੇ ਵੀਰ ਜੀ, ਇਹ ਬਹੁਤ ਬੱਚੇ ਹੈ ਤਾਂ ਜੀ।
ਹਾਂਜੀ ਹਾਂ, ਕੋਈ ਗੱਲ ਨਹੀਂ, ਇਹਨਾਂ ਦਾ ਵੀ ਮਨ ਪਰਚਾਵਾ ਹੋ ਰਿਹਾ, ਸਭ ਉਰੇ ਇੰਜੋਏ ਕਰਨ ਆਏ ਆ ਜੀ।
ਨਹੀਂ ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ। ਜੀ ਬਿਲਕੁਲ ਠੀਕ ਹੈ
ਘੋੜੇ ਵੀ ਇੰਜੋਏ ਕਰ ਰਹੇ ਆ, ਬੱਚੇ ਵੀ, ਆਪਾਂ ਵੀ। ਜੀ ਜੀ ਜੀ।
ਜੀ। ਤੇ ਗੱਲ ਕਰੀਏ ਤਾਂ ਤੁਸੀਂ ਦੱਸ ਰਹੇ ਤੁਹਾਡੇ ਕੋਲ ਜੀ।
7 7 ਘੋੜੇ ਆ ਮੇਰੇ ਕੋਲੇ।
ਜੀ ਓਕੇ
ਇੱਕ ਦਿਲਰਾਜ ਚੈਂਪੀਅਨ ਘੋੜਾ, ਉਹਦੀ ਘੋੜੀ ਹੈ ਸਾਡੇ ਕੋਲੇ।
ਜੀ
ਇੱਕ ਦੇਵ ਸਾਹਿਬ ਬਹੁਤ ਮਸ਼ਹੂਰ ਘੋੜਾ ਹੈ, ਪਟਿਆਲੇ 'ਚ ਮਨੂ ਸ਼ਰਮਾ ਜੀ ਕੋਲੇ ਸੀਗਾ, ਉਹ ਤੋਂ ਸਾਨੂੰ ਬਹੁਤ ਅੱਛੀ ਬੱਚੀ ਪਰਮਾਤਮਾ ਨੇ ਦਿੱਤੀ ਹੈ।
ਜੀ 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 ਜੀ।
ਇੱਕ ਫੇਮਸ ਘੋੜਾ ਹੈ ਆਪਣਾ ਖਲੀਫਾ, ਖਲੀਫੇ ਦੀ ਵੀ ਬੱਚੀ ਹੈ ਸਾਡੇ ਕੋਲੇ।
ਓਹੋ, ਵੈਰੀ ਗੁੱਡ।
ਹਾਂ, ਥੋੜ੍ਹਾ ਥੋੜ੍ਹਾ ਜਿਹਾ ਕਰੀ ਜਾ ਰਹੇ ਹਾਂ ਹੌਲੀ ਹੌਲੀ।
ਮਤਲਬ ਹੁਣ ਕਰੀ ਜਾ ਰਹੇ ਅਲਾਈਨਮੈਂਟ ਤੇ ਆ ਗਏ ਆ
ਹਾਂਜੀ, ਅਲਾਈਨਮੈਂਟ ਦੇ ਅੱਗੇ ਦੇਖੋ ਹੁਣ ਕੀ ਬਣਦਾ ਜੀ।
ਜੀ। ਚਲੋ, ਬਹੁਤ ਬਹੁਤ ਵਧਾਈਆਂ ਜੀ, thank you ਜੀ।
ਧੰਨਵਾਦ ਜੀ, ਬਹੁਤ ਸ਼ੁਕਰੀਆ ਤੁਹਾਡਾ।
ਤਾਂ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਤੁਸੀਂ ਅੱਜ ਸਾਰੇ ਆਪਣੇ ਸਬਸਕ੍ਰਾਈਬਰ ਨੂੰ ਇਹੀ ਕਹਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਸ਼ੇਅਰ ਕਰੋ।
ਜੀ ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਅਸੀਂ ਕੰਮ ਆਪਣਾ ਅਸੀਂ ਗੁਰੂਆਂ ਵਾਲੇ ਹਿਸਾਬ ਨਾਲ ਕਰਦੇ ਹਾਂ ਜੀ, ਕੰਮ ਕਰਦੇ ਹਾਂ ਇਮਾਨਦਾਰੀ ਨਾਲ, ਬਾਕੀ ਗੁਰੂ ਮਹਾਰਾਜ ਨੇ ਆਪੇ ਹੀ ਰੱਖ ਲੈਣਾ ਜਿੱਥੇ ਰੱਖਣਾ।
ਜੀ ਜੀ, ਬਾਕੀ ਬਿਲਕੁਲ ਜੀ, ਬਿਲਕੁਲ, ਧੰਨਵਾਦ।
ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਜਿਹੜਾ ਹੈਗਾ ਜੰਡਿਆਲੀ ਪਿੰਡ ਤੇ ਇਸ ਟਾਈਮ ਤੁਹਾਨੂੰ ਦਿਖਾਏ ਅਸੀਂ ਕਿ ਕਿੱਦਾਂ ਦਾ ਮਾਹੌਲ ਹੈ। ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਹੈ, ਆਪਣਾ ਆਪਣਾ ਘੋੜਾ, ਆਪਣੇ ਆਪਣੇ ਚੀਜ਼ਾਂ ਨੂੰ, ਜਿਹੜੇ ਘੋੜੇ ਨੂੰ, ਵਛੀਰੇ ਨੂੰ ਜਾਂ ਆਪਣੇ ਹੋਰ ਜਿਹੜੀ ਮੇਅਰ ਹੈ ਉਹਨੂੰ ਡਿਸਪਲੇ ਕਰਨ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi.